ਆ ਬਾਈ ਜੀ ਇਹਦੀ ਹੁਣ ਪੈਪ ਬਣਨੀ ਸ਼ੁਰੂ ਹੋ ਗਈ ਆ, ਪੰਜਾਹ ਦਿਨਾਂ ਦੀ ਹੋ ਗਈ ਆ। ਤੇ ਆਪਾਂ ਇਹਦੇ ਤੇ ਬਾਈ ਜੀ ਪਦਾਨ ਆ ਜਿਹੜੀ ਉਹ ਨਹੀਂ ਪਾਵਾਂਗੇ। ਨੱਬੇ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਦੀ ਆਪਾਂ ਕਟਾਈ ਕਰਨੀ ਆ। ਪੰਜਾਹ ਹੋ ਗਏ ਆ ਤੇ ਮਗਰ ਇਹਦੇ ਪੈਂਤੀ ਕੁ ਦਿਨ ਰਹਿ ਗਏ ਆ। ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਤੇ ਵੀਰੋ ਆਪਣੀ ਜਿਹੜੀ ਗਿਆਰਾਂ ਜੂਨ ਦੀ ਬਾਸਪਤੀ ਪੰਦਰਾਂ ਸੌ ਨੌਂ ਆਪਾਂ ਹਰ ਸਾਲ ਦੀ ਤਰ੍ਹਾਂ ਲਾਉਨੇ ਆ, ਕਿਉਂਕਿ ਤੀਜੀ ਫਸਲ ਆਪਾਂ ਲੈਣੀ ਹੁੰਦੀ ਆ ਗੋਭੀ। ਤੇ ਦਿਨ ਹੋ ਗਏ ਇਹਨੂੰ ਅੱਜ ਪੰਜਾਹ, ਤੇ ਪੰਜਾਹ ਦਿਨਾਂ ਦੀ ਹੋ ਗਈ ਆ ਬਾਈ ਜੀ। ਕੇਰਾਂ ਇਹਨੂੰ ਆਪਾਂ ਪੰਦਰਾਂ ਤੋਂ ਵੀਹ ਦਿਨ ਜਿਹੜਾ ਪਾਣੀ ਪੂਰਾ ਦਿੱਤਾ ਸੀ ਵੀ ਥੱਲੇ ਕੋਈ ਕੱਖ ਵਗੈਰਾ ਨਾ ਹੋਣ। ਉਦੋਂ ਬਾਅਦ ਜਿਹੜਾ ਵੀਹ ਪੱਚੀ ਦਿਨ ਜਿਹੜੇ ਆਹ ਲੰਘ ਚੁੱਕੇ ਆ, ਇਹਨਾਂ 'ਚ ਆਪਾਂ ਪਾਣੀ ਆ ਜਿਹੜਾ ਇਹਦਾ ਹਫ਼ਤੇ ਤੋਂ ਸ਼ੁਰੂ ਕਰਤਾ ਸੀਗਾ ਲਾਉਣਾ, ਵੀ ਹਫ਼ਤੇ ਹਫ਼ਤੇ ਤੋਂ ਸ਼ੁਰੂ ਹੋਇਆ ਸੀ ਪਾਣੀ। ਤੇ ਹੁਣ ਜਿਹੜੀ ਇਹਦੀ ਕੰਡੀਸ਼ਨ ਆ ਵੀਰੇ ਉਹ ਬਣ ਗਈ ਆਪਣੀ ਪੈਪ 'ਚ। ਆ ਤੁਹਾਨੂੰ ਦਿਖਾ ਦਈਏ ਵੀ ਆਹ ਬਾਈ ਜੀ ਇਹਦੀ ਹੁਣ ਪੈਪ ਬਣਨੀ ਸ਼ੁਰੂ ਹੋ ਗਈ ਆ, ਪੰਜਾਹ ਦਿਨਾਂ ਦੀ ਹੋ ਗਈ ਆ। ਅੱਜ ਤੋਂ ਪੰਦਰਾਂ ਕੁ ਦਿਨਾਂ ਤਾਈਂ ਇਹ ਜਿਹੜੀ ਪੂਰੀ ਪੈਪ ਬਣ ਕੇ ਨਸਾਰੇ ਦੇ ਨੇੜੇ ਆ ਜਾਊਗੀ। ਹੁਣ ਜਿਹੜੀ ਇਹਦੀ ਕੰਡੀਸ਼ਨ ਆ ਵੀ ਇਹ ਪਾਣੀ ਇਹਨੂੰ ਹੁਣ ਪੂਰਾ ਚਾਹੀਦਾ ਜੀ ਇੱਕ ਮਹੀਨਾ। ਹੁਣ ਇਹਦਾ ਜਿਹੜਾ ਪਾਣੀ ਇਹਨੂੰ ਇਹਦਾ ਜ਼ੋਰ ਲੱਗਣਾ, ਪੈਪ ਦੇ ਭਗੋਲਾ ਬਣਨਾ, ਤੇ ਹੁਣ ਇਹਨੂੰ ਪਾਣੀ ਦੀ ਫੇਰ ਜ਼ਿਆਦਾ ਲੋੜ ਪਊਗੀ। ਹੁਣ ਇਹਨੂੰ ਆਪਾਂ ਜਿਹੜਾ ਵੀਹ ਵੀਹ ਦਿਨ ਪੱਚੀ ਦਿਨ ਜਿਹੜਾ ਪਾਣੀ ਦੇਣਾ, ਉਹ ਹੋ ਸਕਦਾ ਤੀਜੇ ਚੌਥੇ ਦਿਨ ਇਹਨੂੰ ਲਗਾਤਾਰ ਪਾਣੀ ਦੇਣਾ ਪਵੇ, ਕਿਉਂਕਿ ਇਸ ਟਾਈਮ ਜਦੋਂ ਇਹਨੂੰ ਪਾਣੀ ਦੀ ਦਿੱਕਤ ਆਉਂਦੀ ਆ, ਫਿਰ ਜੇ ਪਾਣੀ ਦੀ ਕਮੀ ਆ ਗਈ ਤਾਂ ਫੋਕੀ ਮੁੰਜਰ ਆ ਜਿਹੜੀ ਉਹ ਬਾਈ ਜੀ ਜ਼ਰੂਰ ਕੱਢੂਗੀ, ਤੇ ਫਿਰ ਦਿੱਕਤ ਆਪਾਂ ਨੂੰ ਝਾੜ ਦੇ ਵਿੱਚ ਤਾਂ ਫਿਰ ਘਾਟਾ ਆਉਣੀ ਹੀ ਆਉਣੀ ਆ ਜਦੋਂ ਫੋਕੀ ਮੁੰਜਰ ਆਊਗੀ। ਤੇ ਹਜੇ ਤਾਈਂ ਆਪਾਂ ਜਿਹੜੀ ਇਹ ਸਪਰੇਅ ਇਹਦੇ ਤੇ ਇੱਕ ਸਿਰਫ ਲੈਮਡਾ ਆਪਾਂ ਪਾਣੀ 'ਚ ਛੱਡੀ ਸੀ, ਜਿਹੜੀ ਕੋਈ ਕੀੜੀ ਕੂੜੀ ਦੀ ਸ਼ਿਕਾਇਤ ਆ। ਆ ਤੁਹਾਨੂੰ ਬੂਝੇ ਦਿਖਾ ਦਿੰਨੇ ਆ ਵੀ ਕਿਸੇ ਬੂਟੇ ਨੂੰ ਕੋਈ ਇੱਕ ਅੱਧੀ ਸਾਖਤਾ ਹੋ ਸਕਦੀ ਹੈ, ਨਹੀਂ ਤਾਂ ਤਕਰੀਬਨ ਨਹੀਂ ਪ੍ਰੋਬਲਮ ਆਉਣ ਦਿੱਤੀ ਉਸ ਦਵਾਈ ਨੇ, ਕਿਉਂਕਿ ਬਾਰਿਸ਼ ਆਪਣੇ ਇਸ ਏਰੀਏ 'ਚ ਬਹੁਤ ਘੱਟ ਹੋਈ ਆ, ਤੇ ਪਰ ਨਹਿਰੀ ਪਾਣੀ ਆਪਣੇ ਕੋਲੇ ਬਹੁਤ ਹੈਗਾ ਕਰਕੇ ਤੇ ਕੰਮ ਸਰੀ ਜਾਂਦਾ, ਹਜੇ ਚੱਲੀ ਜਾਂਦਾ ਕੰਮ। ਤੇ ਆਪਾਂ ਇਹਦੇ ਤੇ ਬਾਈ ਜੀ ਪਦਾਨ ਆ ਜਿਹੜੀ ਉਹ ਨਹੀਂ ਪਾਵਾਂਗੇ, ਅੱਗੇ ਵੀ ਨਹੀਂ ਪਾਈ, ਹਰ ਸਾਲ ਦੀ ਤਰ੍ਹਾਂ ਪਦਾਨ ਤੋਂ ਆਪਾਂ ਛੁਟਕਾਰਾ ਪਾਇਆ ਹੋਇਆ। ਇਹਦੇ ਤੇ ਹੁਣ ਆਪਾਂ ਇੱਕੋ ਸਪਰੇਅ ਲਾਵਾਂਗੇ ਜੀ, ਜਿੱਦਣ ਇਹ ਤਕਰੀਬਨ ਕੋਈ ਆ ਪੂਰੀ ਪੈਪ ਦੇ ਵਿੱਚ ਆ ਗਈ, ਆਪਾਂ ਨੂੰ ਪਤਾ ਲੱਗ ਜੂ ਪੰਜਾਂ ਤਾਰਾਂ ਦਿਨਾਂ ਦੇ ਵਿੱਚ ਦੀ ਇਹ ਜਿਹੜੀ ਹੈਗੀ ਆ ਮੁੰਜਰ ਬਾਹਰ ਆਊਗੀ, ਉਦਣ ਆਪਾਂ ਇਹਦੇ ਤੇ ਇੱਕੋ ਸਪਰੇਅ ਲਾਉਣੀ ਆ ਤੇ ਇੱਕੋ ਸਪਰੇਅ ਤੇ ਇਹ ਪਕਾਵਾਂਗੇ, ਚੰਗੀ ਸਪਰੇਅ ਲਾਵਾਂਗੇ ਤੇ ਜਿਹੜੀ ਕੁਆਲਿਟੀ ਵੀ ਸੋਹਣੀ ਬਣੇ, ਰੰਗ ਰੁੰਗ ਦੀ ਚਮਕ ਬਣ ਜੇ। ਤੇ ਫਿਰ ਤੁਹਾਨੂੰ ਆਪਾਂ ਜਿਵੇਂ ਜਿਵੇਂ ਇਹ ਆਪਣੀ ਪੈਪ ਚ ਆਊਗੀ, ਨਸਾਰੇ ਚ ਆਊਗੀ, ਨਿਸਰੂਗੀ, ਆਪਾਂ ਤੁਹਾਨੂੰ ਉਵੇਂ ਉਵੇਂ ਬਾਈ ਸਾਰੀਆਂ ਵੀਡੀਓ ਪਾਵਾਂਗੇ, ਕਿਉਂਕਿ ਪਹਿਲਾਂ ਲਵਾਈ ਤੋਂ ਲੈ ਕੇ ਸਾਰੀਆਂ ਵੀਡੀਓ ਪਾਉਂਦੇ ਆਏ ਆ, ਵਿੱਚੋਂ ਨਹੀਂ ਪਾਈ ਗਈ ਆ। ਹੁਣ ਅੱਜ ਪੰਜਾਹ ਦਿਨਾਂ ਦੀ ਇਹ ਬਾਸਪਤੀ ਹੋ ਗਈ ਆਪਣੀ, ਤਕਰੀਬਨ ਨੱਬੇ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਦੀ ਆਪਾਂ ਕਟਾਈ ਕਰਨੀ ਆ। ਪੰਜਾਹ ਹੋ ਗਏ ਆ ਤੇ ਮਗਰ ਇਹਦੇ ਪੈਂਤੀ ਕੁ ਦਿਨ ਰਹਿ ਗਏ ਆ।
ਤੇ ਪੈਂਤੀ ਦਿਨਾਂ ਤੋਂ ਬਾਅਦ ਫਿਰ ਆਪਾਂ ਜਿਹੜਾ ਅਗਲਾ ਪ੍ਰੋਸੈਸ ਆ ਉਹ ਵੀ ਆਪਾਂ ਸ਼ੁਰੂ ਕਰਨਾ ਹੈ, ਜਿਹੜੀ ਗੋਭੀ ਦੀ ਪਨੀਰੀ ਪਨੂਰੀ ਵਾਲਾ, ਉਹ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ ਵੀ ਕਿਵੇਂ ਬੀਜਣੀ ਆ, ਕੀ ਸਿਸਟਮ ਆ ਉਹਦਾ ਬਜਾਣ ਦਾ। ਤੇ ਆਹ ਤੁਹਾਨੂੰ ਆਪਾਂ ਬਾਸਪਤੀ ਸਾਰੀ ਦਿਖਾ ਦਈਏ ਜੀ, ਜਿਹੜੀ ਝੰਡੇ ਰੋਗ ਦੀ ਬੜੀ ਐਤਕੀ ਸਮੱਸਿਆ ਆਈ ਸੀ ਲੋਕਾਂ ਨੂੰ, ਤੇ ਆਪਣੇ ਬਾਈ ਜੀ ਜਮਾਂ ਜਿਹੜੀ ਹੈਗੀ ਆ ਸਮੱਸਿਆ ਨਹੀਂ ਆਈ, ਕਿਉਂਕਿ ਆਪਾਂ ਜਿਹੜਾ ਸੀਡ ਆਪਦਾ ਝਾੜ ਕੇ ਰੱਖਦੇ ਆ ਹਰ ਸਾਲ ਪੰਦਰਾਂ ਸੌ ਨੌ ਦਾ। ਜਿਹੜੇ ਬੂਟੇ ਦੇ ਵਿੱਚ ਕੋਈ ਕਮੀ ਹੁੰਦੀ ਆ ਉਹ ਪਹਿਲਾਂ ਹੀ ਕੱਢ ਦੇਈਦੀ ਆ, ਤੇ ਤਾਈਓ ਕੋਈ ਦਿੱਕਤ ਨਹੀਂ ਆਉਂਦਾ। ਜਿੰਨੇ ਵੀ ਤੁਸੀਂ ਬਾਜ਼ਾਰੂ ਸੀਡ ਲੈਂਦੇ ਆ ਉਹਨਾਂ ਦੇ ਵਿੱਚ ਬਾਈ ਜੀ ਤਕਰੀਬਨ ਸਾਰਿਆਂ 'ਚ ਹੀ ਇਹ ਜਿਹੜੀ ਸਮੱਸਿਆ ਆਈ ਆ ਝੰਡੇ ਰੋਗ ਦੀ। ਤੇ ਜਿਵੇਂ ਜਿਵੇਂ ਬਾਈ ਜੀ ਇਹਦਾ ਨਸਾਰਾ ਆਊਗਾ, ਭੂਗੋਲ 'ਚ ਆਊਗੀ, ਉਵੇਂ ਉਵੇਂ ਆਪਾਂ ਤੁਹਾਨੂੰ ਦਿਖਾਵਾਂਗੇ ਕਿੰਨੇ ਟੈਂਪਰੇਚਰ 'ਚ ਨਿਸਰ ਰਹੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਣੇ ਰਹੋ ਜੇ ਆਪਣੇ ਪੇਜ ਨਾਲ ਤੇ YouTube channel ਨਾਲ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।